ਅੱਜ ਦਾ ਜਿਹੜਾ ਧਰਨਾ ਕਿਸ ਸੰਬੰਧ ਤੇ ਲਗਾਇਆ ਜਾ ਰਿਹਾ?
ਅੱਜ ਦਾ ਇਹ ਧਰਨਾ ਇਸ ਸੰਬੰਧ 'ਚ ਲਗਾਇਆ ਜਾ ਰਿਹਾ ਕਿ ਸਾਡਾ ਇਹ ਕਲਾਨੌਰ ਦਾ ਕਮਿਊਨਿਟੀ ਹੈਲਥ ਸੈਂਟਰ, ਜਿਹੜਾ ਕਿ ਬੜਾ ਨਾਮਵਰ ਹੈਲਥ ਸੈਂਟਰ ਆ, ਪੰਜਾਬ ਦੇ ਗਿਣੇ ਚੁਣਵੇਂ ਜਿਹੜੇ ਹੈਲਥ ਸੈਂਟਰ ਆ ਉਹਨਾਂ ਦੇ ਵਿੱਚ ਇਹਦੀ ਗਿਣਤੀ ਆਉਂਦੀ ਆ, ਇਹਦੀ ਇੰਨੀ OPD ਜ਼ਿਆਦਾ ਹੈ।
ਹਾਂਜੀ ਹਾਂਜੀ
ਪਰ ਪਿਛਲੇ ਲੰਬੇ ਸਮੇਂ ਤੋਂ ਇਸ ਹਸਪਤਾਲ ਦਾ ਇਹ ਹਾਲ ਹੋ ਗਿਆ ਵੀ ਇੱਥੇ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਬਿਲਕੁਲ ਹੀ ਖਾਲੀ ਪਈਆਂ। ਕਿੰਨਾ ਲੰਬਾ ਸਮਾਂ ਡੇਢ ਡਾਕਟਰ, ਡੇਢ ਡਾਕਟਰ ਦਾ ਮਤਲਬ ਇੱਕ ਡਾਕਟਰ ਤੇ ਇੱਕ ਡਾਕਟਰ 3 ਦਿਨ ਆਉਂਦਾ।
ਕਿੰਨੇ ਡਾਕਟਰ ਇੱਥੇ ਹੋਣੇ ਚਾਹੀਦੇ ਸੀ?
ਇੱਥੇ ਜਿਹੜੀ ਹੈਗੀ ਆ ਸੈਂਕਸ਼ਨ ਜਿਹੜੀ ਗਿਣਤੀ ਆ ਉਹ 8 ਆ, ਲੇਕਿਨ ਡੇਢ ਡਾਕਟਰ ਆ ਇੱਥੇ, ਉਹ ਕੰਮ ਚਲਾ ਰਿਹਾ। ਇਸੇ ਤਰ੍ਹਾਂ ਹੀ ਇੱਥੇ ਜਿਹੜਾ ਸਟਾਫ ਨਰਸ ਆ ਉਹਨਾਂ ਦੀ ਗਿਣਤੀ ਦਾ ਵੀ ਇਹੀ ਹਾਲ ਆ। ANM ਨੇ, ਉਹਨਾਂ ਦੀਆਂ ਸੈਂਕਸ਼ਨ ਪੋਸਟਾਂ ਜਿਹੜੀਆਂ ਨੇ ਉਹ 15 ਨੇ, 7 ਕੰਮ ਕਰ ਰਹੀਆਂ ਨੇ। ਕਲਾਸ 4 18 ਪੋਸਟਾਂ ਨੇ, 7 ਨਹੀਂ। ਇਹ ਸਾਡਾ ਸਕੂਲ ਵੀ ਚਾਰ ਜਿਹੜੇ ਸਾਡੇ ਜ਼ਿਲ੍ਹੇ ਦੇ ਸਕੂਲ ਆ, ਵਧੀਆ ਸਕੂਲ, ਉਹਨਾਂ ਦੇ ਵਿੱਚ ਗਿਣਿਆ ਜਾਂਦਾ। ਸਾਡੇ ਵਿੱਦਿਆ ਦਾ ਅੰਦਾਜ਼ਾ ਆਪਾਂ ਇੱਥੋਂ ਹੀ ਲਾ ਸਕਦੇ ਹਾਂ ਵੀ ਇੱਥੇ ਪ੍ਰਿੰਸੀਪਲ ਹੀ ਹੈ ਨਹੀਂ। 5 ਸਾਲ ਤੋਂ ਇੱਥੇ ਮੈਥ ਦੀ ਪੋਸਟ ਹੈ ਨਹੀਂ, 5 ਸਾਲ ਤੋਂ ਇੱਥੇ ਹਿਸਟਰੀ ਦੀ ਪੋਸਟ ਹੈ ਨਹੀਂ। ਪੰਜਾਬੀ, ਜਿਹਨੂੰ ਪੰਜਾਬੀ ਮਾਂ ਬੋਲੀ ਕਹਿੰਦੇ ਆ, ਤਿੰਨ ਪੋਸਟਾਂ ਪੰਜਾਬੀ ਦੀਆਂ ਨੇ ਇੱਥੇ, 3 ਸਾਲ ਤੋਂ ਤਿੰਨੇ ਹੀ ਖਾਲੀ ਪਈਆਂ। ਫਿਜ਼ਿਕਸ ਦੀਆਂ ਤਿੰਨ ਪੋਸਟਾਂ ਨੇ, ਦੋ ਲੈਕਚਰਰ ਇੱਥੇ ਜਿਹੜੇ ਆ ਉਹ ਖਾਲੀ ਪਈਆਂ। ਇਹ ਹਾਲ ਹੈ ਸਕੂਲ ਦਾ ਏ, ਇਹੋ ਹੀ ਹਾਲ ਸਾਡੇ ਤਹਿਸੀਲ ਦਾ ਏ। ਇਸ ਕਰਕੇ ਅਸੀਂ ਇਹ ਮੋਰਚਾ ਜਿਹੜਾ ਵਿਸ਼ਾਲ ਪੱਧਰ ਤੇ ਅਸੀਂ ਅਪੀਲ ਕਰਦੇ ਹਾਂ ਹੋਰ ਵੀ ਸਭ ਜਥੇਬੰਦੀਆਂ ਨੂੰ, ਸ਼ਹਿਰਦਾਰਾਂ ਨੂੰ, ਲੋਕਾਂ ਨੂੰ ਵੀ ਇਹਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਜਾਵੇ। ਇਹ ਸਰਕਾਰਾਂ ਜਦੋਂ ਇਹੋ ਜਿਹੇ ਰਵੱਈਏ ਅਪਣਾਉਣ ਵੀ ਸਰਕਾਰੀ ਸਾਡੇ ਜਿਹੜੇ ਇਹੋ ਜਿਹੇ ਦਫ਼ਤਰ ਆ ਉਹਨਾਂ ਨੂੰ ਖਤਮ ਕਰਨ ਜਾ ਰਹੀਆਂ ਨੇ, ਅਸੀਂ ਇਹਨਾਂ ਦੀ ਬਹਾਲੀ ਲਈ ਆਪਣਾ ਯਤਨ ਕਰਾਂਗੇ ਤੇ ਓਨਾ ਚਿਰ ਤੱਕ ਇਹ ਅਸੀਂ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਇਹ ਇਹਨਾਂ ਦਫ਼ਤਰਾਂ ਦਾ, ਇਸ ਹਸਪਤਾਲ ਦਾ ਜਿਹੜਾ ਆ ਸਾਰਾ ਸਟਾਫ ਜਿਹੜਾ ਆ ਉਹ ਪੂਰਾ ਨਹੀਂ ਹੁੰਦਾ।
ਜੀ, ਕੀ ਨਾਂ ਜੀ?
ਮੇਰਾ ਨਾਮ ਜੀ ਸ਼ਿੰਦਰਪਾਲ ਬਿਸ਼ਨਕੋਟ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਮੈਂ ਮੈਂਬਰ ਆ। ਤੇ ਅੱਜ ਦਾ ਇਹ ਧਰਨਾ ਜਿਹੜਾ ਇਹ ਲੋਕਾਂ ਦੇ ਦੁੱਖ ਦਰਦ 'ਚ ਕੰਮ ਆਉਣ ਵਾਲਾ ਸਿਵਲ ਹਸਪਤਾਲ ਕਲਾਨੌਰ, ਜਿੱਥੇ ਡਾਕਟਰ ਜਿਹੜੇ ਆ ਬੜਾ ਵਧੀਆ ਪਹਿਲਾਂ ਇਹ ਹਸਪਤਾਲ ਚੱਲਦਾ ਸੀ, ਜਦੋਂ ਦੀ ਇਹ ਸਰਕਾਰ ਬਦਲੀ ਆ ਉਸ ਤੋਂ ਬਾਅਦ 'ਚ ਜਿਹੜਾ ਵਾ ਡਾਕਟਰਾਂ ਦੀ ਬਿਲਕੁਲ ਹੀ ਇੱਥੇ ਘਾਟ ਆ ਗਈ ਆ, ਕਿਉਂਕਿ ਇਹ ਜਾਂ ਮਿਲੀ ਭੁਗਤ ਆ ਵੀ ਜਨਤਕ ਅਦਾਰਿਆਂ ਦਾ ਜਿਹੜਾ ਨਿੱਜੀਕਰਨ ਆ ਸਰਕਾਰਾਂ ਕਰ ਰਹੀਆਂ ਵਾ, ਇਹਨਾਂ ਦੀ ਕੋਈ ਸਾਜ਼ਿਸ਼ ਆ ਵੀ ਸਰਕਾਰੀ ਜਿਹੜੇ ਹਸਪਤਾਲ ਆ ਲੋਕਾਂ ਦੇ ਜਿਹੜੇ ਮਿਹਨਤ ਦੇ ਪੈਸੇ ਨਾਲ ਖੰਡਰ ਦਾ ਰੂਪ ਧਾਰਨ ਕੀਤਾ ਸੀ। ਇਹ ਸਰਕਾਰ ਦੀ ਨਲਾਇਕੀ ਆ ਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿਹੜੀ ਮੀਡੀਆ ਨੇ ਇਹ ਖਬਰ ਨਸ਼ਰ ਕੀਤੀ ਆ ਵੀ ਜਿਹੜਾ ਰਾਤ ਕੋਈ ਇੱਥੇ ਪ੍ਰਬੰਧ ਨਹੀਂ, ਲਾਈਟ ਬੰਦ ਆ, ਮਰੀਜ਼ ਵਿਚਾਰੇ ਗਰਮੀ 'ਚ ਤੜਫ ਰਹੇ ਆ। ਜਿਹੜੇ ਮਰੀਜ਼ ਆ ਉਹ ਇੱਥੇ ਆਪਣਾ ਇਲਾਜ ਕਰਾਉਣ ਆਉਂਦੇ ਆ, ਗਰਮੀ ਨਾਲ ਹੀ ਮਰ ਚੱਲੇ ਆ। ਅਸੀਂ ਇਹ ਵੀ ਮੰਗ ਕਰਨੇ ਆ ਵੀ ਜਿਹੜੀਆਂ ਫੌਰੀ ਸਹੂਲਤਾਂ ਕਰਨ ਦੀ ਮੰਗ ਆ ਪਹਿਲਾਂ ਤੇ ਉਹ ਕਰੋ। ਇੱਥੇ ਜਿਹੜੀਆਂ ਐਵੇਂ ਕਿਸੇ ਦੀ ਨਲਾਇਕੀ ਨਾਲ ਨਹੀਂ ਜੇ ਚੱਲਣਾ, ਹੁਣ ਲੋਕ ਜਾਗ ਪਏ ਆ।
ਇਹ ਇੱਥੇ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਦਾ ਉਹ ਵੀ ਪ੍ਰਬੰਧ ਵੇਖਾਂਗੇ ਤੇ ਜਿਹੜਾ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਲੜਾਈ ਆ, ਉਹ ਵੀ ਸਾਡੀ ਜਿਹੜੀ ਆ ਚੱਲਦੀ ਰਹੇਗੀ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੀਐਚਸੀ ਕਲਾਨੌਰ ਵਿਖੇ ਜਿਹੜਾ ਧਰਨਾ ਲਗਾਇਆ ਗਿਆ, ਇਸ ਬਾਰੇ ਪਹਿਲਾਂ ਹੀ ਉੱਚ ਅਧਿਕਾਰੀਆਂ ਦੇ ਇਹ ਧਰਨਾ ਜਿਹੜਾ ਧਿਆਨ ਵਿੱਚ ਹੈਗਾ। ਇਹਨਾਂ ਦੀ ਜਿਹੜੀ ਮੇਨ ਮੰਗ ਹੈਗੀ ਹੈ ਭਈ ਹਸਪਤਾਲ ਵਿੱਚ ਡਾਕਟਰਾਂ ਦੀ ਭਰਤੀ ਜਾਂ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਘਾਟ ਹੈਗੀ, ਉਸ ਸਬੰਧ 'ਚ ਹੈ। ਮੈਂ ਇਸ ਬਾਰੇ ਦੱਸਣਾ ਚਾਹਾਂਗਾ ਕਿ ਅਗਸਤ ਮਹੀਨੇ ਤੋਂ ਸਿਵਲ ਸਰਜਨ ਦਫ਼ਤਰ ਵੱਲੋਂ ਕੁਝ ਮੈਡੀਕਲ ਅਫਸਰਾਂ ਦੀ ਜਿਹੜੀ ਡਿਊਟੀ ਲਗਾਈ ਹੋਈ ਹੈ। ਅਗਸਤ ਮਹੀਨੇ ਤੋਂ 24 ਘੰਟੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ। ਅਸੀਂ ਉੱਚ ਅਧਿਕਾਰੀਆਂ ਨੂੰ ਫੇਰ ਬੇਨਤੀ ਕਰਤੀ ਹੈ ਵੀ ਜਦੋਂ ਤੱਕ ਸਰਕਾਰ ਵੱਲੋਂ ਪੱਕੇ ਡਾਕਟਰ ਨਹੀਂ ਲਗਾਏ ਜਾਂਦੇ, ਉਦੋਂ ਤੱਕ ਤਿੰਨ ਮੈਡੀਕਲ ਅਫਸਰ ਜਿਹੜੇ ਆ, 1 ਸਤੰਬਰ ਤੋਂ ਉਹਨਾਂ ਦੀ ਡਿਊਟੀ ਲਗਾਈ ਜਾਵੇ, ਤਾਂ ਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਬਰਕਰਾਰ ਰਹਿਣ ਔਰ ਚੰਗੀਆਂ ਸਿਹਤ ਸਹੂਲਤਾਂ ਜਿਹੜੀਆਂ ਕਲਾਨੌਰ ਜਾਂ ਇਸ ਦੇ ਆਲੇ ਦੁਆਲੇ ਦੇ ਏਰੀਏ ਨੂੰ ਜਿਹੜੇ ਲੋਕ ਹੈਗੇ, ਉਹਨਾਂ ਨੂੰ ਮਿਲ ਸਕਣ।
ਡਾਕਟਰ ਸਾਹਿਬ, ਤਿੰਨ ਤੁਸੀਂ ਕਿਹਾ ਕਿ ਮੈਡੀਕਲ ਅਫਸਰ ਡਿਊਟੀ ਲਗਾਈ ਜਾਏਗੀ, ਉਹਨਾਂ ਵਿੱਚ ਕੋਈ ਐਮਰਜੈਂਸੀ ਰਾਤ ਵੀ ਹੋਏਗਾ ਜੀ?
ਹਾਂਜੀ ਸਰ, ਜਿਹੜੀ ਐਮਰਜੈਂਸੀ ਲਈ ਮੰਗੇ ਹੀ ਅਸੀਂ ਈਵਨਿੰਗ ਔਰ ਨਾਈਟ ਲਈ ਹੈ ਜਾਂ ਛੁੱਟੀ ਵਾਲੇ ਦਿਨ। ਸਾਡੇ ਕੋਲ ਦੋ, ਇੱਕ ਮੈਡੀਕਲ ਸਪੈਸ਼ਲਿਸਟ। ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜਿਸਟ ਦੀ ਬਹੁਤ ਜ਼ਰੂਰਤ ਹੈ। ਐਂਟੀਨੇਟਲ ਜਿਹੜੇ ਕੇਸੇਜ ਹੈ, ਉਹਨਾਂ ਦੀ ਚੈੱਕਅਪ ਲਈ ਉਹਨਾਂ ਨੂੰ ਜਾਣਾ ਪੈਂਦਾ, ਸਿਵਲ ਹਸਪਤਾਲ ਗੁਰਦਾਸਪੁਰ ਜਾਣਾ ਪੈਂਦਾ। ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜੀਂਦਾ, ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ, ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ।
ਇੱਕ ਡਾਕਟਰ ਸਾਹਿਬ, ਬਾਹਰ ਕਹਿ ਰਹੇ ਨੇ ਵੀ ਜਿਹੜੇ 5 ਲੱਖ ਵਾਲੇ ਕਾਰਡ ਨੇ, ਉਹ ਨਹੀਂ ਚਲਾਏ ਜਾ ਰਹੇ।
ਉਹਦਾ ਨਹੀਂ, ਕਾਰਡ ਦਾ ਇੱਦਾਂ ਜੀ, ਉਹ ਜਿਹੜੀ ਦਵਾਈਆਂ ਸਰਕਾਰ ਦੀ ਚਿੱਠੀਆਂ ਆਈਆਂ ਬਈ ਤੁਸੀਂ ਅੰਦਰੋਂ ਹੀ ਖਰੀਦ ਕੇ ਦਿਓ, ਉਹਦੇ ਲਈ ਬਜਟ ਵੀ ਆਇਆ। ਅਸੀਂ ਜੂਨ ਮਹੀਨੇ 64,000 ਦੀ ਤਕਰੀਬਨ ਦਵਾਈ ਖਰੀਦੀ ਤੇ ਜੁਲਾਈ ਮਹੀਨੇ 84,000 ਦੀ ਦਵਾਈ ਖਰੀਦੀ। ਹੋਰ ਵੀ ਜਿਹੜੀ ਡਾਕਟਰ ਸਾਹਿਬਾਨ ਸਾਨੂੰ ਕਹਿਣਗੇ ਵੀ ਇਹ ਦਵਾਈ ਲੋੜੀਂਦੀ ਹੈ, ਉਹਦੇ ਲਈ ਸਾਡੇ ਕੋਲ ਬਜਟ ਹੈਗਾ, ਅਸੀਂ ਖਰੀਦ ਕੇ ਅੰਦਰੋਂ ਹੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ ਜਿਹੜੀ ਦਵਾਈਆਂ ਦੇਣ ਦੀ।
ANTV ਪੰਜਾਬੀ, ਗੱਲ ਹੱਕ ਦੀ, ਗੱਲ ਸੱਚ ਦੀ।